ਮੁਰਦਾਬਾਦ! ਚਲੋ। ਪੰਜਾਬ ਸਰਕਾਰ ਮੁਰਦਾਬਾਦ! ਪਟਿਆਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪਟਿਆਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਸੈਨਿਕ ਏਕਤਾ ਜਿੰਦਾਬਾਦ! ਸੈਨਿਕ ਏਕਤਾ ਜਿੰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਐਸਐਸਪੀ ਨਾਨਕ ਮੁਰਦਾਬਾਦ! ਐਸਐਸਪੀ ਨਾਨਕ ਮੁਰਦਾਬਾਦ!
ਅਗਰ ਇੱਕ ਔਨ ਡਿਊਟੀ ਫੌਜੀ ਕਰਨਲ ਦੇ ਉੱਤੇ
ਐਸਐਸਪੀ ਨਾਨਕ ਮੁਰਦਾਬਾਦ!
ਆਮ ਜਨਤਾ ਦਾ ਜਿਹੜਾ ਇਹਨਾਂ ਨੇ ਜੀਣਾ
ਐਸਐਸਪੀ ਨਾਨਕ ਮੁਰਦਾਬਾਦ!
ਰਿਪੋਰਟ ਆਈ ਹੈ।
ਭੰਡ ਸਰਕਾਰ ਮੁਰਦਾਬਾਦ!
ਇਸ ਕਰਕੇ
ਸੈਨਿਕ ਏਕਤਾ ਜਿੰਦਾਬਾਦ!
ਅੰਦਾਜ਼ਾ ਲਗਾ ਸਕਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਕਿਨ ਹਾਲਾਤਾਂ ਦੇ ਵਿੱਚ
ਜਿੰਦਾਬਾਦ!
ਜਿੰਨਾ ਚਿਰ ਤੱਕ ਇਨਸਾਫ ਨਹੀਂ ਮਿਲਦਾ, ਓਨਾ ਚਿਰ ਤੱਕ ਸਾਡੀ ਕਾਰਵਾਈ ਚੱਲਦੀ ਰਹੇਗੀ, ਕਿਉਂਕਿ
ਐਸਐਸਪੀ ਨਾਨਕ ਮੁਰਦਾਬਾਦ! ਐਸਐਸਪੀ ਨਾਨਕ ਮੁਰਦਾਬਾਦ! ਗੰਦੀਆਂ ਸਰਕਾਰਾਂ ਮੁਰਦਾਬਾਦ!
ਜਵਾਨ ਜੈ ਏਕਤਾ ਜਿੰਦਾਬਾਦ!
ਨਹੀਂ ਹਨ, ਇਹ ਫੌਜੀ।
ਐਸਐਸਪੀ ਨਾਨਕ ਮੁਰਦਾਬਾਦ!
ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ!
ਕਾਰਵਾਈ ਹੋਣੀ ਚਾਹੀਦੀ ਹੈ, ਸੀਬੀਆਈ ਜਾਂਚ ਦੀ ਵਾਰ-ਵਾਰ ਮੰਗ ਕੀਤੀ ਜਾ ਰਹੀ ਹੈ।
ਐਸਐਸਪੀ ਨਾਨਕ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਐਸਐਸਪੀ ਨਾਨਕ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਐਸਐਸਪੀ ਨਾਨਕ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ
ਇਹ ਸਾਨੂੰ ਉਸੇ ਦਿਨ ਸੜਕਾਂ ਤੇ ਨਿਕਲਣਾ ਚਾਹੀਦਾ ਸੀ। ਮੈਨਾਂ ਤਜਰਬਾ ਹੈ, ਉਹ ਮੇਰੇ ਅੰਦਰ ਵੀ ਫੌਜੀਆਂ ਦਾ ਖੂਨ ਸੀ। ਮੈਂ ਇੱਕ ਪਟਵਾਰੀ ਹੁੰਦੇ ਹੋਇਆਂ ਇੱਥੇ ਦੇ ਇੱਕ ਐਸਐਸਪੀ ਨਾਲ ਪੰਗਾ ਲੈ ਲਿਆ, ਸ਼ਿਵਪਾਲ ਸ਼ਰਮੇ ਨਾਲ। ਉਹ ਕਹਿੰਦਾ ਬੜਾ ਕਰਕਾਣਾ। ਮੈਂ ਕਿਹਾ ਮੇਰੇ ਕੋਲ ਫਰਦ ਲੈਣ ਆ ਰਿਹਾ ਤੇ ਮੈਂ ਕਲਗੀਧਰ ਪਾਤਸ਼ਾਹ ਦਾ ਲੈ ਕੇ ਨਾ, ਮੈਂ ਕਿਹਾ ਪੁੱਤ ਮੇਰੇ ਤੋਂ ਮੈਂ ਅੱਜ ਫੀਸ ਲਊਂ ਉਹਦਾ।
ਸਟੇਟ ਨੂੰ ਚਲਾਉਣ ਵਾਲੇ ਹੋ ਔਰ ਜਿਹੜੇ ਡਿਫੈਂਸ ਨੂੰ ਚਲਾਉਂਦੇ ਆ ਔਰ ਜਿਹੜੇ ਪੂਰੇ ਦੇਸ਼ ਦੀਆਂ ਸਰਹੱਦਾਂ ਤੇ ਰਾਖੀਆਂ ਕਰਦੇ ਆ ਗਲੇਸ਼ੀਅਰ ਵਰਗੇ ਇਲਾਕਿਆਂ ਦੇ ਵਿੱਚ। ਉਹ ਭਗਵੰਤ ਮਾਨ, ਮੈਂ ਤੈਨੂੰ ਇਹ ਪੁੱਛਦਾ, ਕਿਤੇ ਇੱਕ ਦਿਨ ਜਾ ਕੇ ਦੇਖ ਤਾਂ ਸਹੀ, ਦੇਖ ਤਾਂ ਸਹੀ ਕਿ ਦੇਸ਼ ਦੇ ਰਾਖੇ ਕਿੱਦਾਂ ਆਪਣੀਆਂ ਜਾਨਾਂ ਕੁਰਬਾਨ ਕਰ ਰਹੇ ਆ, ਕਿੱਦਾਂ ਤਿਰੰਗਿਆਂ ਵਿੱਚ ਲਪੇਟ ਕੇ ਆ ਰਹੇ ਆ। ਪਰ ਤੁਸੀਂ ਬੇਸ਼ਰਮੋ, ਤੁਸੀਂ ਉਹਨਾਂ ਉੱਤੇ ਹੀ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ, ਉਹਨਾਂ ਦੀ ਪਿਟਾਈ ਕਰਨੀ ਸ਼ੁਰੂ ਕਰ ਦਿੱਤੀ। ਤੁਹਾਡੀ ਸਰਕਾਰ ਇਹ ਜ਼ਿਆਦਾ ਚਿਰ ਚੱਲੇਗੀ ਨਹੀਂ।
ਜੈ ਜਵਾਨ ਜੈ ਕਿਸਾਨ ਹੋਇਆ ਜੀ?
ਬਿਲਕੁਲ, ਜੈ ਜਵਾਨ ਜੈ ਕਿਸਾਨ।
ਕੋਈ ਜੈ ਜਵਾਨ ਜੈ ਕਿਸਾਨ ਨਹੀਂ ਹੈ, ਕੋਈ ਜੈ ਜਵਾਨ ਜੈ ਕਿਸਾਨ ਨਹੀਂ ਹੈ। ਇੱਕ ਬੰਨੇ ਜਵਾਨਾਂ ਦੀ ਪਿਟਾਈ ਕੀਤੀ ਜਾ ਰਹੀ ਹੈ, ਜਵਾਨਾਂ ਦੇ ਭਵਿੱਖ ਤੇ ਖਤਰਾ, 4 ਸਾਲ ਦੀ ਭਰਤੀ ਕਰਕੇ ਖਤਮ ਕੀਤਾ ਜਾ ਰਿਹਾ ਹੈ, ਦੂਜੇ ਬੰਨੇ ਕਿਸਾਨਾਂ ਨੂੰ ਕੁੱਟਿਆ ਜਾ ਰਿਹਾ ਵਾ। ਇਹ ਸਾਰੀ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੀ ਮਿਲੀ ਭਗਤ ਦੇ ਨਾਲ ਹੋ ਰਿਹਾ ਹੈ। ਔਰ ਜੋ ਹਿਫਾਜ਼ਤ ਕਰਨ ਵਾਲੇ ਸਾਬਕਾ ਸੈਨਿਕ ਸਾਡੇ ਔਰ ਔਨ ਡਿਊਟੀ, ਅਗਰ ਉਹਨਾਂ ਦੇ ਨਾਲ ਇਹੋ ਜਿਹਾ ਵਤੀਰਾ ਕੀਤਾ ਜਾ ਰਿਹਾ ਤੇ ਤੁਸੀਂ ਹਿਸਾਬ ਲਾ ਲਓ ਕਿ ਇਹ ਦੇਸ਼ ਕਿੱਧਰ ਨੂੰ ਜਾ ਰਿਹਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਕੀ ਸਿੱਟੇ ਨਿਕਲ ਸਕਦੇ ਨੇ। ਇਸ ਕਰਕੇ ਚਾਰ ਦਰਿੰਦੇ ਔਰ ਅੱਠ ਉਹਨਾਂ ਦੇ ਨਾਲ ਹੋਰ 12, 13ਵਾਂ ਐਸਐਸਪੀ ਨਾਨਕ, ਇਹਨਾਂ ਸਾਰੇ ਦੇ ਉੱਤੇ FIR ਦਰਜ ਹੋਣੀ ਚਾਹੀਦੀ ਹੈ ਔਰ ਇਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ ਹੈ ਔਰ ਸਲਾਖਾਂ ਦੇ ਪਿੱਛੇ ਕਰਨਾ ਚਾਹੀਦਾ। ਜਿੰਨਾ ਚਿਰ ਤੱਕ ਇੱਥੋਂ ਤੱਕ ਨਹੀਂ ਪਹੁੰਚਾਂਗੇ, ਓਨਾ ਚਿਰ ਤੱਕ ਬਿਲਕੁਲ ਹੀ ਪਿੱਛੇ ਨਹੀਂ ਹਟਾਂਗੇ, ਲਗਾਤਾਰ ਮੋਰਚਾ ਚਲਾਈ ਰੱਖਾਂਗੇ।
ਇਹ ਜਿਹੜੀ ਇਹਨਾਂ ਨੇ ਜਾਂਚ ਕੀਤੀ ਹੈ, ਨਹੀਂ ਕਸੂਰਵਾਰ ਜੋ ਇਹਦੇ ਵਿੱਚ ਹੈ, ਐਸਐਸਪੀ ਨਾਨਕ ਆ। ਸਾਡੀ ਇਹ ਵੀ ਮੰਗ ਆ ਕਿ ਐਸਐਸਪੀ ਨਾਨਕ ਦੇ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਆਰਮੀ ਹੈੱਡਕੁਆਰਟਰ ਦੇ ਜਰਨੈਲ ਬੈਠੇ ਆ। ਮੈਂ ਇੱਥੇ ਇੱਕ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਪਹਿਲਾਂ ਵੀ ਗੱਲ ਕਹੀ ਸੀ ਕਿ ਜੇ ਆਰਮੀ ਬਗਾਵਤ ਕਰਕੇ ਕੋਈ ਇੱਕ ਸੀਓ ਜਾਂ ਕੋਈ ਵੀ 10 ਬੰਦੇ, 20 ਬੰਦੇ, 30 ਬੰਦੇ ਇਹਨਾਂ ਥਾਣੇ ਤੇ ਆ ਕੇ ਇਹਨਾਂ ਦੇ ਛਿੱਤਰ ਪਰੇਡ ਕਰਨ ਤੇ ਇਹਨਾਂ ਨੂੰ ਅਹਿਸਾਸ ਹੋਵੇ। ਬਾਕੀ ਇਹ ਜੋ ਕਿੱਸਾ ਵਾ ਆਰਮੀ ਹੈੱਡਕੁਆਰਟਰ ਜਾ ਚੁੱਕਾ ਹੈ, ਸਾਡੇ ਨਾਲੋਂ ਜ਼ਿਆਦਾ ਸੂਝਵਾਨ ਜੋ ਅਫਸਰ ਹੈ ਤੇ ਕਾਰਵਾਈਆਂ ਕਰਨ ਡਏ ਆ। ਅਸੀਂ ਜਿੰਨੇ ਵੀ ਸੈਨਿਕ ਆ, ਸਾਬਕਾ ਸੈਨਿਕ, ਔਰ ਮੈਂ ਇੱਕ ਤੁਹਾਡੇ ਮਾਧਿਅਮ ਦੇ ਰਾਹੀਂ ਆਰਮੀ ਦੇ ਅਫਸਰਾਂ ਨੂੰ ਵੀ ਬੇਨਤੀ ਕਰੂੰਗਾ ਕਿ ਸਾਡਾ ਜੋ ਸਾਬਕਾ ਸੈਨਿਕ ਆ, ਤੁਹਾਡੇ ਨਾਲ ਹਾਜ਼ਰ ਕਰਨਲ ਸਾਹਿਬ ਦੇ ਨਾਲ ਤੇ ਬਾਕੀ ਸੈਨਿਕਾਂ ਦੇ ਨਾਲ ਇੰਨਾ ਵਤੀਰਾ ਹੋ ਰਿਹਾ, ਜੇ ਅਸੀਂ ਤੁਹਾਡੇ ਨਾਲ ਖੜੇ ਆ ਤੇ ਤੁਸੀਂ ਵੀ ਸਾਡਾ ਸਹਿਯੋਗ ਦਿਓ। ਅਸੀਂ ਆਪਣੀਆਂ ਮੰਗਾਂ ਵਾਸਤੇ ਰਾਤ ਦਿਨ ਫਿਰ ਰਹੇ ਆ, ਤੁਸੀਂ ਵੀ ਸਾਡਾ ਸਹਿਯੋਗ ਦਿਓ, ਇਹ ਸਾਡੀ ਇਹਨਾਂ ਅੱਗੇ ਬੇਨਤੀ ਆ।
ਪਾਕਿਸਤਾਨ ਦੇ ਬਾਰਡਰ ਤੇ ਲੜਾਈ ਲੜ ਸਕਦੇ ਹਾਂ, ਕੀ ਅਸੀਂ ਆਪਦੇ ਪਰਿਵਾਰ ਵਾਸਤੇ ਅਸੀਂ ਲੜਾਈ ਨਹੀਂ ਲੜ ਸਕਦੇ? ਦੇਖੋ ਵੀਰੋ, ਇਸ ਹਿੰਦੁਸਤਾਨ ਦੇ ਵਿੱਚ ਦੋ ਹੀ ਕੌਮਾਂ ਹੈ, ਜਵਾਨ ਔਰ ਕਿਸਾਨ। ਅੱਜ ਦੇ ਟਾਈਮ ਦੇ ਉੱਤੇ ਵੀਰੋ, ਕਿਸਾਨ ਵੀ ਸੜਕਾਂ ਤੇ ਰੁਲੀ ਜਾਂਦਾ ਹੈ ਤੇ ਅੱਜ ਜਵਾਨ ਵੀ ਉੱਥੇ ਸੜਕਾਂ ਤੇ ਰੁਲੀ ਜਾਂਦਾ ਹੈ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜੋ ਯਾਦ ਹੋਏ ਉਹ ਨਾਅਰਾ ਲਾਇਆ ਸੀਗਾ, ਜੈ ਜਵਾਨ ਜੈ ਕਿਸਾਨ। ਅੱਜ ਦੋਨੇ ਪਾਰਟੀਆਂ ਜਿਹੜੀਆਂ, ਦੋਵੇਂ ਵਰਗ ਜਿਹੜੇ ਸੜਕਾਂ ਤੇ ਰੁਲੇ। ਵੀਰੋ, ਤੁਸੀਂ ਇਹ ਜਿਹੜੀ ਪੰਜਾਬ ਸਰਕਾਰ ਜਿਹੜੀ ਆਈ ਹੈ, ਮੁੱਖ ਮੰਤਰੀ ਭਗਵੰਤ ਮਾਨ, ਇਹਨੂੰ ਪਤਾ ਨਹੀਂ ਫੌਜੀਆਂ ਦੇ ਨਾਲ ਕੀ ਦੁਸ਼ਮਣੀ ਹੈ। ਤੁਸੀਂ ਇਹ ਪਿਛਲਾ ਇਤਿਹਾਸ ਫੋਲ ਲਓ, ਜਦੋਂ ਦੀ ਇਹ ਪੰਜਾਬ ਸਰਕਾਰ ਦੇ ਵਿੱਚ ਸਾਂਭਿਆ ਨੇ ਚਾਰਜ ਔਰ 6 ਮਹੀਨਿਆਂ ਦੇ ਵਿੱਚ ਜਿਹੜੇ ਸਾਡੇ ਜੀਓਜੀ ਸਾਹਿਬਾਨ ਸੀਗੇ, ਉਹ ਗਰੀਬਾਂ ਦੀਆਂ, ਮਜ਼ਦੂਰਾਂ ਦੀਆਂ ਸਕੀਮਾਂ ਉਹਨਾਂ ਤੱਕ ਪਹੁੰਚਦੀਆਂ ਕਰਦੇ ਸਨ। ਉਸ ਤੋਂ ਬਾਅਦ ਇਹਨਾਂ ਨੇ 6 ਮਹੀਨੇ ਬਾਅਦ ਸਾਨੂੰ ਚੱਲਦਾ ਕਰ ਦਿੱਤਾ ਗਿਆ। ਉਸ ਤੋਂ ਬਾਅਦ ਕਿੰਨੇ ਐਕਸੀਡੈਂਟ ਹੋਏ। ਇੱਕ ਸਾਡਾ ਸ਼ਹੀਦ ਮੇਜਰ ਸੁਖਵਿੰਦਰ ਸਿੰਘ ਹੈਗੇ ਅੰਮ੍ਰਿਤਸਰ ਤੋਂ, ਉਹਦਾ ਬੇਟਾ ਸੀਡੀਪੀਓ ਲੱਗਿਆ ਹੋਇਆ ਹੈ। ਉਹਨੇ ਇੱਕ ਆਂਗਣਵਾੜੀ ਰਾਸ਼ਨ, ਆਂਗਣਵਾੜੀ ਤੇ ਰਾਸ਼ਨ ਦਾ ਬੱਚਿਆਂ ਦੇ ਖਾਣ ਵਾਸਤੇ, ਉਹਨਾਂ ਦੇ ਸੁੰਡ ਪਏ ਹੋਏ ਸੀਗੇ, ਐਡਾ ਗਲਿਆ ਰਾਸ਼ਨ ਸੀਗਾ, ਉਹਨਾਂ ਬੱਚੇ ਬਿਮਾਰ ਹੋ ਸਕਦੇ ਸੀਗੇ। ਔਰ ਉਸਨੇ ਲਿਖਤੀ ਰੂਪ 'ਚ ਸ਼ਿਕਾਇਤ ਕੀਤੀ ਮੁੱਖ ਮੰਤਰੀ ਤੇ ਕਿ ਇਹ ਰਾਸ਼ਨ ਮਾੜਾ ਹੈ। ਉਹਨੇ ਚੱਕ ਕੇ ਉਹਨੂੰ ਸਸਪੈਂਡ ਕਰਤਾ ਕਿਉਂਕਿ ਉਹ ਫੌਜੀ ਦਾ ਬੇਟਾ ਸੀਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਸੂਬਾ ਪ੍ਰਧਾਨ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ ਔਰ ਸਾਂਝਾ ਮੋਰਚਾ ਪੰਜਾਬ ਮਾਝਾ ਜ਼ੋਨ, ਆਪ ਸਭ ਵੀਰਾਂ ਨੂੰ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਜਿਹੜੇ ਦੂਰ ਦੁਰਾਡਿਓਂ ਚੱਲ ਕੇ ਇੱਥੇ ਸਾਡੇ ਸੈਨਿਕ ਪਹੁੰਚੇ ਆ। ਇਹ 2-4 ਮਿੰਟ ਹੀ ਮੈਂ ਲਵਾਂਗਾ ਔਰ ਉਹਨਾਂ ਨੂੰ ਧਿਆਨ ਦੇ ਨਾਲ ਸੁਣਨ ਦੀ ਕੋਸ਼ਿਸ਼ ਕਰਿਓ। ਜੋ ਅੱਜ ਦੇ ਹਾਲਾਤ ਪੰਜਾਬ ਸਰਕਾਰ ਔਰ ਪ੍ਰਸ਼ਾਸਨ ਨੇ ਬਣਾ ਦਿੱਤੇ ਹੈ, ਉਹ ਸਭ ਕੋਈ ਲੁਕੇ ਛੁਪੇ ਨਹੀਂ, ਤੁਹਾਡੇ ਸਾਹਮਣੇ ਹੈ। ਜੇ ਆਰਮੀ ਦੇ ਕਰਨਲ ਸਾਹਿਬ ਸੇਫ ਨਹੀਂ ਤੇ ਤੁਸੀਂ ਮੰਨ ਸਕਦੇ ਹੋ ਕਿ ਆਮ ਜਨਤਾ ਦਾ ਇਹ ਪ੍ਰਸ਼ਾਸਨ ਕੀ ਹਾਲ ਕਰਦਾ ਹੋਏਗਾ। ਇਹ ਘਟਨਾ ਨੂੰ ਅੰਜਾਮ ਦੇ ਕੇ ਇਸ ਪ੍ਰਸ਼ਾਸਨ ਨੇ ਸਾਬਤ ਕਰ ਦਿੱਤਾ, ਇਸ ਪੁਲਿਸ ਪ੍ਰਸ਼ਾਸਨ ਨੇ, ਕਿ ਜੋ 1984 ਦੇ ਵਿੱਚ ਸੁਮੇਧ ਸੈਣੀ ਨੇ ਜੋ ਪੰਜਾਬ ਦੇ ਵਿੱਚ ਅਤਿਆਚਾਰ ਕੀਤੇ ਸੀ ਪੁਲਿਸ ਦੇ ਰਾਹੀਂ, ਉਸ ਕੜੀ ਨੂੰ ਜੋੜਦੇ ਹੋਏ ਇਸ ਐਸਐਸਪੀ ਨਾਨਕ ਸਿੰਘ ਨੇ ਲਹਿਰ ਨਵੀਂ ਤੋਰ ਦਿੱਤੀ ਹੈ। ਜੇ ਆਰਮੀ ਦੇ ਇੱਕ ਕਰਨਲ ਸਾਹਿਬ ਸੇਫ ਨਹੀਂ ਹੈ ਤੇ ਆਮ ਜਨਤਾ ਦਾ ਕੀ ਹਾਲ ਹੋਏਗਾ? ਐਸਐਸਪੀ ਸਾਹਿਬ ਨੂੰ ਸ਼ਹਿ ਕਿਸ ਦੀ ਆ, ਉਹ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਉੱਪਰ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰੂੰਗਾ ਕਿ ਜੋ ਇੱਕ ਸਟੇਜਾਂ ਤੇ ਚੁਟਕਲੇ ਸੁਣਾਉਣ ਵਾਲੀ ਸਰਕਾਰ, ਭੰਡ ਸਰਕਾਰ, ਮੈਨੂੰ ਕਿਸੇ ਦਾ ਕੋਈ ਖੌਫ ਨਹੀਂ, ਕਿਉਂਕਿ ਸਾਡਾ ਖੂਨ ਖੌਲ ਉੱਠਣ ਡਿਆ ਕਿ ਜੇ ਇੱਕ ਸਾਡੇ ਆਫੀਸਰ ਕਰਨਲ ਸਾਹਿਬ, ਯੂਨਿਟ ਕਮਾਂਡਰ, ਜੋ ਪੂਰੇ ਬਾਰਡਰ ਦੇ ਉੱਪਰ 1000 ਬੰਦੇ ਨੂੰ ਲੈ ਕੇ ਉਸ ਦੇਸ਼ ਦੀ ਰਾਖੀ ਕਰਦੇ ਆ, ਦੇਸ਼ ਨਾਲ ਲੋਹਾ ਲੈਂਦੇ ਆ, ਜੇ ਉਹਨਾਂ ਦੀਆਂ ਇਹ ਲੱਤਾਂ ਬਾਹਾਂ ਤੋੜ ਸਕਦੇ ਆ ਤੇ ਸਾਡਾ ਕੀ ਹਾਲ ਕਰਨਗੇ? ਸੋ ਇਸ ਭੰਡ ਸੀਐਮ ਦੇ ਅੰਦਰ 84 ਦੇ ਸਮੇਂ ਦੇ ਵਿੱਚ ਜੋ ਉਸ ਦੇ ਸਮੇਂ ਦੀ ਬੁੱਚੜ ਸਰਕਾਰ ਦੀ ਆਤਮਾ ਇਹਨਾਂ ਦੇ ਅੰਦਰ ਆ ਚੁੱਕੀ ਹੈ। ਇਹ ਉਸ 84 ਨੂੰ ਦੁਬਾਰਾ ਦੁਹਰਾਉਣ ਵਾਸਤੇ ਇਹ ਕਿਤੇ ਵੀ ਐਨਕਾਊਂਟਰ ਕਰ ਰਹੇ ਨੇ, ਕਿਤੇ ਵੀ ਲੱਤਾਂ ਤੋੜ ਰਹੇ ਨੇ, ਬਾਹਾਂ ਤੋੜ ਰਹੇ ਨੇ, ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ। ਪਰ ਇਹਨਾਂ ਨੂੰ ਸ਼ਾਇਦ ਪਤਾ ਨਹੀਂ ਕਿ ਤੁਸੀਂ ਇਸ ਵਾਰੀ ਜੋ ਪੰਗਾ ਲੈ ਲਿਆ, ਉਹ ਆਰਮੀ ਦੇ ਸੋਲਜਰਾਂ ਦੇ ਨਾਲ ਲੈ ਲਿਆ ਹੈ। ਉਹ ਵੀ ਇੱਕ ਆਮ ਸੋਲਜਰ ਨਹੀਂ, ਮੈਂ ਇੱਥੇ ਕਹੂੰਗਾ ਕਿ ਇੱਕ ਚੀਤੇ ਨੂੰ ਹੱਥ ਲਾਉਣਾ ਇਹ ਨਾਰਮਲ ਚੀਜ਼ ਹੈ ਕਿ ਜਵਾਨ ਜੋ ਆਰਮੀ ਦਾ ਉਹ ਚੀਤਾ ਹੈ, ਪਰ ਤੁਸੀਂ ਤੇ ਬੱਬਰ ਸ਼ੇਰ ਦੀ ਪੂਛ ਨੂੰ ਹੱਥ ਲਾ ਲਿਆ ਏ। ਤੁਹਾਡਾ ਹਾਲ ਕੀ ਹੋਏਗਾ, ਤੁਹਾਨੂੰ ਸ਼ਾਇਦ ਪਤਾ ਨਹੀਂ। ਮੈਂ ਇਸ ਲਾਹਨਤੀ ਸਰਕਾਰ ਨੂੰ ਕਹਿਣਾ ਚਾਹੁੰਦਾ ਇਸ ਸਟੇਜ ਤੋਂ ਕਿ ਨਿਕੰਮਿਓ, ਤੁਸੀਂ ਪੂਰੇ ਦੇਸ਼ ਦਾ ਕੀ, ਪੂਰੇ ਵਰਲਡ ਦੇ ਵਿੱਚ ਤੁਹਾਨੂੰ ਲਾਹਨਤਾਂ ਪੈ ਰਹੀਆਂ ਇਸ ਗੱਲ ਦੀਆਂ ਕਿ ਇਹ ਪੰਜਾਬ ਸਰਕਾਰ ਔਰ ਕੇਂਦਰ ਦੀ ਸਰਕਾਰ ਮਿਲ ਕੇ ਜੋ ਦੇਸ਼ ਦੇ ਰਾਖੇ ਨੇ, ਉਹ ਵੀ ਨਾਰਮਲ ਨਹੀਂ। ਉੱਚੇ ਪੱਧਰ ਦੇ ਆਫੀਸਰ, ਤੁਸੀਂ ਉਹਨਾਂ ਦੀ ਮਾਰ ਕੁਟਾਈ ਕਰਕੇ ਇਹ ਸਾਬਤ ਕਰ ਰਹੇ ਹੋ ਕਿ ਇਸ ਆਰਮੀ ਦੀ ਵਿਦੇਸ਼ਾਂ ਦੇ ਵਿੱਚ ਬੇਇੱਜ਼ਤੀ ਕਰ ਰਹੇ ਹੋ। ਪਰ ਅਸੀਂ ਵੀ ਇਸ ਚੀਜ਼ ਦਾ ਪ੍ਰਣ ਲੈ ਲਿਆ ਏ ਕਿ ਜੋ ਸਾਡੀ ਭੈਣ ਸੋ ਮੈਡਮ ਨੇ, ਜੋ ਕਰਨਲ ਪੁਸ਼ਪਿੰਦਰ ਸਿੰਘ ਦੇ ਜੋ ਮੈਡਮ ਨੇ, ਉਹਨਾਂ ਨੇ ਜੋ ਧਾਰ ਲਿਆ ਏ, ਇਹ ਪੂਰੇ ਸਾਬਕਾ ਸੈਨਿਕ ਉਹਨਾਂ ਦੇ ਨਾਲ ਕੰਧੇ ਨਾਲ ਕੰਧਾ ਜੋੜ ਕੇ ਖੜੇ ਰਹਿਣਗੇ। ਜੋ ਉਹਨਾਂ ਨੇ ਸ਼ਰਤਾਂ ਉਹਨਾਂ ਦੇ ਅੱਗੇ ਰੱਖੀਆਂ, ਜਦ ਤੱਕ ਇਹ ਪ੍ਰਸ਼ਾਸਨ, ਇਹ ਸਰਕਾਰ ਨਹੀਂ ਮੰਨਦੀ, ਤਦ ਤੱਕ ਅਸੀਂ ਇੱਥੋਂ ਹਿੱਲਣ ਵਾਲੇ ਨਹੀਂ। ਅਸੀਂ ਉਸ ਹੁਕਮ ਦਾ ਇੰਤਜ਼ਾਰ ਕਰ ਰਹੇ ਹਾਂ ਜਿਨ੍ਹਾਂ ਨੇ ਸਰਦਾਰ ਪ੍ਰਗਟ ਸਿੰਘ ਢੀਂਡਸਾ, ਜੋ ਕ੍ਰਾਂਤੀਕਾਰੀ ਯੂਨੀਅਨ ਦੇ ਪ੍ਰਧਾਨ ਨੇ, ਜਿਨ੍ਹਾਂ ਨੇ ਪ੍ਰੋਗਰਾਮ ਉਲੀਕਿਆ ਹੈ। ਅਸੀਂ ਉਹਨਾਂ ਦੇ ਹੁਕਮ ਦਾ ਇੰਤਜ਼ਾਰ ਕਰ ਰਹੇ ਹਾਂ ਕਿ ਉਹ ਸਾਨੂੰ ਅਗਲਾ ਪ੍ਰੋਗਰਾਮ ਦਿੰਦੇ ਕੀ ਆ। ਇਹ ਪ੍ਰਸ਼ਾਸਨ ਭੁਲੇਖਾ ਕੱਢ ਦੇਵੇ, ਪੰਜਾਬ ਦੀ ਸਰਕਾਰ ਭੁਲੇਖਾ ਕੱਢ ਦੇਵੇ ਕਿ ਇਹ ਅਸੀਂ ਨਿਆਂ ਦਵਾਏ ਬਗੈਰ ਇੱਥੋਂ ਉੱਠ ਜਾਵਾਂਗੇ। ਮੈਂ ਇੱਕ ਵਾਰ ਫੇਰ ਕਹਿਣਾ ਹੈ ਕਿ ਪੰਜਾਬ ਪੁਲਿਸ ਇੰਨਾ ਅਤਿਆਚਾਰ ਕਰ ਰਹੀ ਹੈ ਕਿ ਸਾਡੇ ਬੱਚੇ ਵੀ ਸੇਫ ਨਹੀਂ। ਸਾਨੂੰ ਇਸ ਚੀਜ਼ ਦਾ ਡਰ ਹੈ, ਸਿਰਫ ਸਾਨੂੰ ਨਹੀਂ, ਪੂਰੇ ਪੰਜਾਬ ਦੇ ਵਾਸੀਆਂ ਨੂੰ, ਕਿ ਸਾਡੇ ਬੱਚੇ ਸ਼ਾਮ ਨੂੰ ਬਾਹਰ ਨਿਕਲਣਗੇ ਤਾਂ ਇਹ ਲੱਤਾਂ ਬਾਹਾਂ ਤੋੜ ਕੇ ਪਤਾ ਨਹੀਂ ਕੀ ਐਨਕਾਊਂਟਰ ਬਣਾ ਦੇਣਗੇ, ਕਿ ਉੱਪਰ ਹਥਿਆਰ ਵੀ ਪਾ ਸਕਦੇ ਆ। ਮੈਂ ਇਹ ਜੋ ਪੁਰਾਣਾ ਇਤਿਹਾਸ ਹੈ, ਇਹ ਸਾਹਮਣੇ ਸਾਡੇ ਆ ਰਿਹਾ ਹੈ ਤੇ ਹੁਣ ਵੀ ਸਾਰਾ ਕੁਝ ਹੋ ਰਿਹਾ ਹੈ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜੋ ਸਾਡੇ ਸਾਹਮਣੇ ਨਹੀਂ ਆਉਂਦੀਆਂ, ਜੋ ਪੁਲਿਸ ਕਾਰਵਾਈਆਂ ਕਰਦੀ ਹੈ। ਸੋ ਟਾਈਮ ਨੂੰ ਦੇਖਦੇ ਹੋਏ ਸਮਾਂ ਬਹੁਤ ਥੋੜਾ ਹੈ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਕਿ ਜੋ ਵੀ ਪ੍ਰੋਗਰਾਮ ਅਗਲਾ ਆਉਂਦਾ, ਜਿੰਨੇ ਵੀ ਵੱਖ-ਵੱਖ ਯੂਨੀਅਨ ਦੇ ਪ੍ਰਧਾਨ ਆਏ ਨੇ, ਜੋ ਢੀਂਡਸਾ ਸਾਹਿਬ ਜਾਂ ਮੈਂ ਵੱਲੋਂ ਜੋ ਵੀ ਸਾਨੂੰ ਆਦੇਸ਼ ਮਿਲਦੇ, ਉਹ ਆਦੇਸ਼ਾਂ ਦੀ ਅਸੀਂ ਪਾਲਣਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਦੇ ਨਾਮ ਆ ਗਏ। ਐਸਐਸਪੀ ਸਾਹਿਬ ਨੇ ਮੀਡੀਆ 'ਚ ਬੋਲ ਦਿੱਤਾ ਹੈ ਚਾਰੋਂ ਬੰਦਿਆਂ ਦੇ ਨਾਮ, ਜਿਨ੍ਹਾਂ ਦੇ ਨਾਮ ਉਹ ਛੁਪਾ ਰਹੇ ਸੀ, ਅੱਜ ਆਪਣੇ ਉੱਪਰ ਆਪਣੇ ਆਪ ਉਹਨਾਂ ਦੇ ਚਾਰੋਂ ਨਾਮ ਕਹਿ ਦਿੱਤੇ। ਸਰ, ਸਾਡੀ ਪਹਿਲੀ ਮੰਗ ਪੂਰੀ ਹੋਈ। ਬੋਲੋ ਵਾਹਿਗੁਰੂ ਜੀ ਕਾ ਖਾਲਸਾ।
ਹੁਣ ਸਾਡੀ ਦੋ ਮੰਗਾਂ ਹੈ ਜਿਹੜੀ ਮੇਜਰ ਮੰਗਾਂ ਹਨ। ਪਹਿਲੀ, ਦੂਜੀ ਮੰਗ, ਸੀਬੀਆਈ ਇਨਕੁਆਇਰੀ ਜਾਂਚ ਮੰਗ ਕੀਤੀ ਜਾਏ। ਇਸ ਤੋਂ ਬਗੈਰ ਅਸੀਂ ਇੱਥੋਂ ਨਹੀਂ ਹਿਲਾਂਗੇ। ਤੀਜੀ, ਐਸਐਸਪੀ ਨਾਨਕ ਇਮੀਡੀਏਟ ਪਟਿਆਲੇ ਤੋਂ ਬਾਹਰ ਕੀਤਾ ਜਾਏ, ਕਿਉਂਕਿ ਉਸਨੇ ਲਾਅ ਐਂਡ ਆਰਡਰ ਪਟਿਆਲੇ ਦਾ ਡਿਸਟਰਬ ਕੀਤਾ ਹੈ। ਇਹ ਜਿਹੇ ਐਸਐਸਪੀਆਂ ਦੀ ਸਾਨੂੰ ਲੋੜ ਨਹੀਂ।
ਚਾਹ ਪਾਣੀ ਲਾ ਕੇ ਉੱਥੇ ਨੂੰ ਆ ਜਾ।
ਬਿਲਕੁਲ, ਜੋ ਮੈਡਮ ਨੇ ਕਿਹਾ ਕਿ ਨਾਨਕ ਸਿੰਘ ਨੂੰ ਇੱਥੋਂ ਬਾਹਰ ਕੀਤਾ ਜਾਵੇ ਪਟਿਆਲੇ ਦੇ ਵਿੱਚੋਂ, ਇਹ ਜਿਹੜੀਆਂ ਦੋ ਮੰਗਾਂ ਆਪਣੀਆਂ ਬਚੀਆਂ ਨੇ ਵੀ ਬਣਾ ਕੇ ਉੱਠਾਂਗੇ, ਨਹੀਂ ਤਾਂ ਅਸੀਂ ਇੱਥੇ ਹੀ ਬੈਠੇ, ਅਸੀਂ ਜਾਣ ਵਾਲੇ ਹੈ ਨਹੀਂ। ਅਸੀਂ ਬਾਰਡਰਾਂ ਦੇ ਉੱਪਰ ਦੁਸ਼ਮਣ ਤੋਂ ਆਪਣੇ ਦੇਸ਼ ਨੂੰ ਬਚਾਉਣੇ ਆ ਤੇ ਅਸੀਂ ਆਪਣੇ ਆਪ ਨੂੰ ਬਚਾਉਣ ਵਾਸਤੇ ਤਾਂ ਪੁਲਿਸ ਵਾਲੇ ਤੋਂ ਕੀ ਕਰ ਸਕਦੇ ਆ, ਇਹਨਾਂ ਨੂੰ ਕੋਈ ਅੰਦਾਜ਼ਾ ਨਹੀਂ ਹੈ।
ਟਾਈਮ ਲਾਂਗੀ, ਕਾਈਂਡਲੀ ਥੋੜਾ ਜਿਹਾ ਮੈਂ ਬੋਲਾਂ। ਸਭ ਤੋਂ ਪਹਿਲਾਂ ਤਾਂ ਦੇਖੋ, ਇੱਕ ਗੱਲ ਜਿਸ ਤੋਂ ਮੈਂ ਸ਼ੁਰੂਆਤ ਕਰਨੀ ਚਾਹੁੰਦੀ ਹਾਂ ਕਿ ਜਿੰਨੇ ਵੀ ਸਾਡੇ ਆਰਮਡ ਫੋਰਸਸ ਹੈਗੇ, ਤੁਹਾਡੇ ਸਦਕਾ ਹੈਗਾ ਕਿ ਜੀ ਅਸੀਂ ਚੈਨ ਨਾਲ ਸੌਂਦੇ ਹਾਂ। ਔਰ ਇਹ ਗੱਲ ਕਹਿਣ ਵਾਲੀ ਨਹੀਂ ਹੈਗੀ, ਕਿਉਂਕਿ ਸਭ ਨੂੰ ਪਤਾ ਹੈਗਾ ਜੋ ਸੱਚ ਹੈਗਾ। ਤੇ ਤੁਸੀਂ ਸਾਰੇ ਹੀ ਸਾਡੇ ਵਾਸਤੇ ਬਹੁਤ ਸਤਿਕਾਰਯੋਗ ਹੋ, ਰਿਸਪੈਕਟੇਬਲ ਹੋ। ਉਸ ਤੋਂ ਇਲਾਵਾ ਵੀ ਮੈਂ ਇਹ ਗੱਲ ਕਹਾਂਗੀ ਕਿ ਜਦੋਂ ਤੁਸੀਂ ਉੱਥੇ ਆਪਣੇ ਪਰਿਵਾਰ, ਦੇਖੋ, ਸਾਨੂੰ ਵੀ ਪਤਾ ਹੁੰਦਾ ਹੈਗਾ, ਮੈਂ ਬਾਹਰ ਉੱਥੇ ਪੋਸਟਡ ਹਾਂ, ਕਿ ਪਰਿਵਾਰ ਨੂੰ ਛੱਡ ਕੇ ਨੌਕਰੀ ਕਰਨਾ ਕਿੰਨਾ ਔਖਾ ਹੁੰਦਾ ਹੈ। ਤੁਸੀਂ ਤਾਂ ਐਡਵਰਸ ਜਿਹੜੇ ਐਟਮੋਸਫੀਅਰ ਕਹਿੰਦੇ ਨਾ ਕਿ ਜੀ ਬਿਲਕੁਲ ਠੰਡ ਇੰਨੀ ਹੈਗੀ ਤਾਂ -6 ਡਿਗਰੀ ਟੈਂਪਰੇਚਰ ਹੈਗਾ, ਉੱਥੇ ਸਾਡੇ ਵਾਸਤੇ ਤੁਸੀਂ ਸੇਵਾ ਦਿੰਦੇ ਹੋ ਕਿ ਅਸੀਂ ਚੈਨ ਦੀ ਨੀਂਦ ਸੋ ਸਕੀਏ। ਤਾਂ ਉਹਦੇ ਵਾਸਤੇ ਸਭ ਤੋਂ ਪਹਿਲਾਂ ਜਿਹੜਾ ਮੈਂ ਸ਼ੁਰੂਆਤ ਕਰਾਂਗੀ, ਤੁਹਾਡੇ ਸਾਰਿਆਂ ਦਾ ਧੰਨਵਾਦ ਕਰਕੇ ਕਰਾਂਗੀ। ਤੇ ਉਹਦੇ ਨਾਲ ਹੀ ਨਾਲ ਜਿਹੜਾ ਸਾਡਾ ਕੰਮ ਹੁੰਦਾ ਹੈਗਾ, ਦੇਖੋ, ਮੈਂ ਇਹ ਨਹੀਂ ਕਹਿੰਦੀ ਕਿ ਜੀ ਹਰ ਬੰਦੇ ਨਾਲ ਮੈਂ ਉਨੀ ਕੁ ਟਾਈਮ ਲਾ ਪਾਉਂਦੀ ਹੁੰਦੀ ਜਾਂ ਹਰ ਕਿਸੇ ਨਾਲ ਕਿਸੇ ਦੀ ਗ੍ਰੀਵੈਂਸ ਪੂਰੇ ਦਿਲੋਂ ਕਰ ਪਾਉਂਦੀ ਹਾਂ, ਬਟ ਫਿਰ ਵੀ ਸਾਡੀ ਇੱਕੋ ਹੀ ਹਦਾਇਤ ਹੁੰਦੀ ਹੈ ਤੇ ਇੱਕੋ ਹੀ ਕੋਸ਼ਿਸ਼ ਹੁੰਦੀ ਹੈ ਕਿ ਚਾਹੇ ਕੋਈ ਭਾਵੇਂ ਮੇਰਾ ਸਰਵਿਸ ਸੋਲਜਰ ਹੋਵੇ, ਚਾਹੇ ਕੋਈ ਵੀ ਸਾਡੇ ਐਕਸ ਆਰਮੀ ਦਾ ਪਰਿਵਾਰ ਹੋਵੇ, ਕਿ ਸਾਡੀ ਕੋਸ਼ਿਸ਼ ਰਹਿਣ ਕਿ ਕਿਸੇ ਨੂੰ ਕਿਸੇ ਤਰੀਕੇ ਦੀ ਦਿੱਕਤ ਨਾ ਆਉਣ, ਕਿ ਤੁਹਾਡੇ ਕਰਕੇ ਅਸੀਂ ਚੈਨ ਦੀ ਨੀਂਦ ਸੌਂਦੇ ਹਾਂ। ਇਸੀ ਦੇ ਨਾਲ ਨਾਲ ਮੈਂ ਕਹਿਣਾ ਚਾਹਾਂਗੀ ਕਿ ਦੇਖੋ, ਹਰ ਥਾਂ ਤੇ ਕੁਝ ਗਲਤ ਵੀ ਹੋ ਜਾਂਦਾ ਹੈਗਾ, ਆਪਣੇ ਵਿੱਚੋਂ ਹੀ ਸਮਾਜਿਕ ਤੌਰ ਤੇ ਵੀ ਜੇ ਆਪਾਂ ਦੇਖਦੇ ਹਾਂ ਤਾਂ ਮਾੜੇ ਅਨਸਰ ਵੀ ਹੁੰਦੇ ਆ, ਅੱਛੇ ਅਨਸਰ ਵੀ ਹੁੰਦੇ ਆ, ਕਈ ਵਾਰ ਮੌਕੇ 'ਚ ਵੀ ਕੁਝ ਹੋ ਜਾਂਦਾ ਹੈਗਾ। ਤੇ ਜੋ ਵੀ ਕੁਝ ਹੋਇਆ ਉਹ ਬਹੁਤ ਮੰਦਭਾਗੀ ਹੈਗਾ। ਉਹਦਾ ਮੈਂ ਇਹਨੂੰ ਕੋਈ 1% ਵੀ ਉਹ ਨਹੀਂ ਹੈਗਾ, ਜੋ ਸਹੀ ਹੋਵੇ। ਹਮੇਸ਼ਾ ਮੈਂ ਇਹ ਹੀ ਕਹਿੰਦੀ ਹਾਂ, ਕੋਈ ਮੇਰੇ ਕੋਲ ਬੰਦਾ ਵੀ ਆਉਂਦਾ ਹੈਗਾ, ਜੇ ਤੁਸੀਂ ਸਹੀ ਹੋ, ਮੈਂ ਤੁਹਾਡੇ ਨਾਲ ਖੜੀ ਹਾਂ, ਤੁਹਾਨੂੰ ਮੇਰੇ ਕੋਲ ਦੁਬਾਰਾ ਆਉਣ ਦੀ ਗੱਲ ਨਹੀਂ। ਜੇਕਰ ਤੁਸੀਂ ਗਲਤ ਹੋ, ਮੈਂ ਉੱਦਾਂ ਦੱਸ ਰਹੀ ਹਾਂ ਕਿ ਜੇਕਰ ਤੁਸੀਂ ਗਲਤ ਹੋ ਤਾਂ ਦੇਖੋ, ਉਹਦੇ ਵਿੱਚ ਮੈਂ ਵੀ ਕੁਝ ਨਹੀਂ ਕਰ ਸਕਦੀ, ਬਟ ਇਨਸਾਨੀਅਤ ਦੇ ਨਾਤੇ ਜੋ ਵੀ ਕੁਝ ਸਹੀ ਹੈਗਾ, ਮੈਂ ਹਮੇਸ਼ਾ ਖੜਦੀ ਹਾਂ। ਇਹ ਤਾਂ ਚਲੋ ਥੋੜਾ ਇਹ ਹੈਗਾ ਕਿ ਜੀ ਜਿਹੜੇ ਸਰ ਹੈਗੇ, ਉਹ ਆਰਮੀ 'ਚ ਇੰਨੀ ਰਿਸਪੈਕਟੇਬਲ ਪੋਜੀਸ਼ਨ ਤੇ ਹੈਗੇ, ਉਹਨਾਂ ਦੀ ਫੈਮਿਲੀ ਸਾਡੇ ਨਾਲ ਹੈਗੀ, ਮੈਂ ਮਿਲੀ ਵੀ ਹਾਂ। ਜੇਕਰ ਮੇਰਾ ਇਹ ਮੰਨਣਾ ਹੈਗਾ ਕਿ ਚਾਹੇ ਕੋਈ ਭਾਵੇਂ ਆਮ ਆਦਮੀ ਵੀ ਹੋ, ਐਜ਼ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਮੇਰੀ ਜ਼ਿੰਮੇਵਾਰੀ ਹੈਗੀ। ਔਰ ਹਮੇਸ਼ਾ ਮੈਂ ਇੱਕ ਗੱਲ ਕਹਿੰਦੀ ਹਾਂ, ਜੋ ਮੈਨੂੰ ਜਾਣਦੇ ਵੀ ਹੋਣੇ, ਸੁਣਦੇ ਵੀ ਹੋਣੇ, ਕਿ ਜਿਹਦਾ ਕੋਈ ਨਹੀਂ ਹੁੰਦਾ, ਉਹਦੇ ਵਾਸਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੁੰਦਾ ਹੈਗਾ, ਚਾਹੇ ਉਹ ਭਾਵੇਂ ਬੱਚਾ ਹੋਵੇ, ਬਜ਼ੁਰਗ ਹੋਵੇ, ਵਲਨਰੇਬਲ ਸੈਕਸ਼ਨ ਹੋਵੇ, ਉਹ ਮੇਰੀ ਜ਼ਿੰਮੇਵਾਰੀ ਐਜ਼ ਡਿਸਟ੍ਰਿਕਟ ਹੈਡ ਹੁੰਦੀ ਹੈ। ਇਹਨੂੰ ਅਸੀਂ ਮੰਨਦੇ ਵੀ ਹਾਂ, ਸਾਡੀ ਕੋਸ਼ਿਸ਼ ਵੀ ਰਹਿੰਦੀ ਹੈ, ਕਿਤੇ ਕਮੀ ਵੀ ਰਹਿ ਜਾਂਦੀ ਹੈ ਤਾਂ ਅਸੀਂ ਮਾਫੀ ਵੀ ਮੰਗਦੇ ਹਾਂ ਕਿ ਜੀ ਇੰਨਾ ਕੁਝ ਅਸੀਂ ਨਹੀਂ ਕਰ ਪਾਉਂਦੇ ਹਾਂ, ਬਟ ਇਹ ਸਾਡਾ ਮੋਰਲ ਰਿਸਪੌਂਸਿਬਿਲਿਟੀ ਹੈਗੀ। ਜਦੋਂ ਦੇਖੋ, ਮੈਂ ਫੈਮਿਲੀ ਨੂੰ ਨਹੀਂ ਮਿਲੀ, ਮੈਨੂੰ ਪਤਾ ਚੱਲਿਆ ਮੀਡੀਆ ਰਾਹੀਂ, ਮੈਨੂੰ ਜੋ ਕੁਝ ਮੇਰੇ ਤੋਂ ਬਣ ਪਾਇਆ ਮੈਂ ਕੀਤਾ। ਹੁਣ ਵੀ ਮੈਟਰ ਆਫ ਇਨਵੈਸਟੀਗੇਸ਼ਨ ਹੈਗਾ, ਜਿਹੜੀ ਵੀ ਮੈਮ ਨੇ ਮੈਨੂੰ ਡਿਮਾਂਡਸ ਦਿੱਤੀਆਂ ਮੈਂ ਮਿਲੀ, ਜਿੰਨੀ ਕੁ ਵੀ ਮੈਨੂੰ ਲੱਗੀ, ਮੈਂ ਮੇਰੇ ਤੋਂ ਜਿੰਨਾ ਬਣ ਪਾ ਸਕਦਾ ਸੀਗਾ ਕਿ ਜੋ ਮੇਰੇ ਬਸ ਵਿੱਚ ਹੈਗਾ। ਦੇਖੋ, ਹਰ ਕਿਸੇ ਦੀ ਇੱਕ ਦਾਇਰਾ ਹੈਗਾ ਕਿ ਐਜ਼ ਡਿਸਟ੍ਰਿਕਟ ਮੈਜਿਸਟ੍ਰੇਟ ਮੈਂ ਕੀ ਕੁਝ ਕਰ ਸਕਦੀ ਹਾਂ, ਉਸ ਤੋਂ ਅੱਗੇ ਕੀ ਕਿਸ ਦੀ ਕੈਪੈਸਿਟੀ ਹੈ। ਜੋ ਕੁਝ ਮੇਰੇ ਕੋਲ ਸੀਗਾ ਮੈਂ ਇਹਨਾਂ ਨੂੰ ਕੱਲ ਤੱਕ ਕਰਾਇਆ ਕਿ ਜੀ ਇਹ ਸਾਰੀ ਪਾਵਰਾਂ ਮੇਰੇ ਕੋਲ ਹੈਗੀ and I stand by you, I stand by what's right. Investigation ਵਿੱਚ ਜੋ ਆਂਦਾ ਹੈਗਾ। ਐਂਡ ਦੇਖੋ, ਇੱਥੇ ਬਹਿ ਕੇ ਡੀਸੀ ਜਨਰਲੀ, ਮਤਲਬ ਮੈਂ ਇਹ ਨਹੀਂ ਕਹਿ ਰਹੀ ਕਿ ਮੈਂ ਕੋਈ ਇੱਥੇ ਆ ਕੇ ਵੱਡਾ ਕੰਮ ਕੀਤਾ ਹੈਗਾ। ਧਰਨਿਆਂ 'ਚ ਤੁਸੀਂ ਵੀ ਨਹੀਂ ਦੇਖਿਆ ਹੋਣਾ, ਕਿਉਂਕਿ ਡਿਸਟ੍ਰਿਕਟ ਮੈਜਿਸਟ੍ਰੇਟ ਤੋਂ ਉੱਪਰ, ਡੀਸੀ ਤੋਂ ਉੱਪਰ ਕੋਈ ਨਹੀਂ ਹੁੰਦਾ। ਪਰ ਮੇਰਾ ਪਰਪਸ ਹੀ ਸਿੱਧਾ ਆਉਣ ਦਾ ਇਹ ਗੱਲ ਸੀਗੀ ਕਿ ਜੀ ਤੁਸੀਂ ਸਾਡੇ ਰਿਸਪੈਕਟੇਬਲ ਬੰਦੇ ਹੋ, ਤੇ ਮੇਰਾ ਆਉਣ ਦਾ ਵੀ ਸਿਰਫ ਇੱਕੋ ਹੀ ਪਰਪਸ ਸੀਗਾ ਕਿ ਮੈਸੇਜ ਸਾਰਿਆਂ ਨੂੰ ਕਲੀਅਰ ਜਾਣ ਕਿ ਜੋ ਵੀ ਕੁਝ ਹੋਊਗਾ ਫੇਅਰ ਟਰਾਂਸਪੇਰੈਂਟ ਮੈਨਰ ਵਿੱਚ ਹੋਊਗਾ, ਜੋ ਵੀ ਇਨਵੈਸਟੀਗੇਸ਼ਨ ਹੋਣੀ ਹੈ ਬਿਲਕੁਲ ਠੀਕ ਹੋਊਗੀ, I will ensure it. ਜੋ ਕੁਝ ਮੇਰੀ ਕੈਪੈਸਿਟੀ ਵਿੱਚ ਹੋਏਗਾ, ਜੋ ਸਹੀ ਹੋਊਗਾ, ਉਹਦੇ ਨਾਲ ਮੈਂ ਖੜਾਂਗੀ। ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਪਰਿਵਾਰ ਨੂੰ ਬੇਨਤੀ ਹੈ, ਦੇਖੋ ਮੈਂ ਇਹ ਨਹੀਂ ਕਹਿ ਸਕਦੀ ਕਿ ਮੈਂ ਸਮਝਦੀ ਹਾਂ ਜਾਂ ਕਿਉਂਕਿ ਮੈਂ ਉਸ ਦੇ ਥਰੂ ਨਹੀਂ ਗਈ। ਤੁਹਾਡੇ ਸਾਹਮਣੇ ਬੈਠੇ ਹਾਂ, ਤੁਸੀਂ ਸੁਣਿਆ ਵੀ ਹੋਣਾ ਜੋ ਵੀ ਪਰਿਵਾਰ ਕਹਿੰਦਾ ਹੈਗਾ ਜਾਂ ਜੋ ਵੀ ਕੁਝ ਹੋਇਆ ਉਹ ਬਹੁਤ ਮੰਦਭਾਗਾ ਹੈਗਾ। ਤੇ ਮੈਂ ਸਿੰਪਥਾਈਜ਼ ਤੇ ਐਮਪਥਾਈਜ਼ ਵੀ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਜੀ ਜੋ ਨਹੀਂ ਹੋਣਾ ਚਾਹੀਦਾ ਸੀਗਾ ਜੋ ਹੋਇਆ ਉਹਦੇ ਬਾਰੇ ਕਾਰਵਾਈ ਜੋ ਹੈ ਉਹ ਚੱਲਦੀ ਪਈ ਹੈਗੀ। ਇਨਵੈਸਟੀਗੇਸ਼ਨ ਵਿੱਚ ਜੋ ਸਹੀ ਹੋਊਗਾ ਉਹ ਹੋਊਗਾ। ਜੋ ਇਹਨਾਂ ਨੇ ਡਿਮਾਂਡਸ ਦਿੱਤੀਆਂ, ਜਿੰਨੀ ਕੁ ਮੇਰੇ ਲੈਵਲ ਦੀ ਸੀਗੀ ਮੈਂ ਪੂਰੀ ਕਰਕੇ ਆਈ ਹਾਂ, ਕਿਉਂਕਿ ਮੈਨੂੰ ਇਹ ਨਹੀਂ ਸੀਗਾ ਕਿ ਮੈਂ ਆ ਕੇ ਇਹ ਕਹਾਂ ਕਿ ਮੈਂ ਕੱਲ ਕਰ ਦਾਂਗੀ, ਮੈਂ ਪਰਸੋਂ ਕਰ ਦਾਂਗੀ। ਜੇ ਮੈਂ ਹੀ ਬੈਠੀ ਹਾਂ ਇੱਥੇ ਤੁਹਾਡੇ ਸਾਹਮਣੇ ਆਈ ਹਾਂ ਤਾਂ ਜੋ ਮੇਰੇ ਤੋਂ ਹੋ ਸਕਦਾ ਮੈਨੂੰ ਕਰਕੇ ਆਉਣਾ ਪੈਂਦਾ ਸੀਗਾ। ਜੋ ਮੇਰੇ ਤੋਂ ਬਾਹਰ ਦੀ ਹੈਗੀ ਮੈਂ ਆਪਣੇ ਉੱਚ ਅਧਿਕਾਰੀਆਂ ਨੂੰ ਫਾਰਵਰਡ ਕਰਤੀ ਹੈਗੀ। ਬਟ ਮੇਰੀ ਤੁਹਾਨੂੰ ਮਤਲਬ ਇਹਨਾਂ ਨੇ ਮੈਨੂੰ ਭੈਣ ਬੋਲਿਆ ਹੈਗਾ, ਸਿਸਟਰ ਬੋਲਿਆ ਹੈਗਾ, ਮੈਂ ਇਹਨਾਂ ਨੂੰ ਵੀ ਰਿਕੁਐਸਟ ਕਰਦੀ ਹਾਂ। ਦੇਖੋ, ਸਾਰਿਆਂ ਨੂੰ ਮੇਰੀ ਇੱਕੋ ਹੀ ਬੇਨਤੀ ਹੈਗੀ, ਤੁਸੀਂ ਬਜ਼ੁਰਗ ਵੀ ਮੇਰੇ ਹੋ, ਮੇਰੇ ਵੱਡੇ ਵੀ ਹੋ, ਤੁਹਾਡੇ ਵਿੱਚੋਂ ਹੀ ਮੈਂ ਬੈਠੀ ਹਾਂ ਇੱਥੇ, ਕੋਈ ਇਹ ਨਹੀਂ ਹੈਗਾ ਕਿ ਕੁਝ ਵੱਡਾ ਹੈਗਾ। ਐਜ਼ ਡਿਸਟ੍ਰਿਕਟ ਮੈਜਿਸਟ੍ਰੇਟ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਜੀ ਜੋ ਹੋਊਗਾ ਠੀਕ ਹੋਊਗਾ, ਬਟ ਅਸੀਂ ਵੀ ਫੈਮਿਲੀ ਨਾਲ ਖੜੇ ਹਾਂ, ਤੁਸੀਂ ਵੀ ਖੜੇ ਹੋ। ਬਟ ਮੇਰੀ ਬੇਨਤੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅੱਠ ਆਦਮੀ ਛੱਡੇ ਨਹੀਂ ਹੈਗੇ, ਕੋਈ ਨਹੀਂ ਛੱਡਿਆ ਹੈਗਾ। ਮੈਂ ਮੇਰੀ ਬਸ ਇੱਕ ਇੰਨੀ ਕੁ ਬੇਨਤੀ ਹੈ ਸਾਰਿਆਂ ਨੂੰ ਕਿ ਕਾਈਂਡਲੀ ਮੇਰੇ ਕਹਿਣ ਤੋਂ, ਤੁਹਾਡੀ ਬੱਚੀ ਧੀ ਵਰਗੀ ਆ, ਤੁਹਾਡੀ ਭੈਣ ਵਰਗੀ ਆ, ਕਿ ਕਾਈਂਡਲੀ ਆਪਾਂ ਮੋਰਚਾ ਖਤਮ ਕਰੀਏ। ਸਿਰਫ ਔਰ ਸਿਰਫ ਮੇਰੀ ਆਖਰੀ ਇਹੀ ਬੇਨਤੀ ਹੈ। ਕੋਈ ਗੱਲ ਨਹੀਂ, ਆਪਾਂ ਬੈਠੇ ਹਾਂ। ਮੇਰੀ ਆਖਰੀ ਰਿਕੁਐਸਟ ਹੈ ਕਿ ਦੇਖੋ, ਆਪਾਂ ਗੱਲ ਕੀਤੀ ਹੈ।
ਮੇਰੀ ਗੱਲ ਸੁਣੋ, ਆਪਾਂ ਮੋਰਚਾ, ਆਪਾਂ ਇੰਨੀ, ਮੈਂ ਤੁਹਾਨੂੰ ਦੱਸਿਆ, ਜਦ ਤੱਕ ਤੁਸੀਂ ਮੋਰਚਾ ਨਹੀਂ ਕੀਤਾ, ਤਬ ਤੱਕ ਰਾਤੀ FIR ਨਹੀਂ ਹੋਈ। ਮੈਡਮ ਕਰਨਾ ਚਾਹ ਰਹੇ ਸੀ, ਬਟ ਮੈਡਮ ਦੇ ਹੱਥ ਤੇ ਨਹੀਂ ਸੀ। ਮਗਰ ਮੈਡਮ ਦੇ ਹੱਥ ਤੇ ਨਹੀਂ ਹੈ, ਜਦੋਂ ਡੀਸੀਆਂ ਦੀ ਪੋਸਟਿੰਗ ਰਾਤੋਂ ਰਾਤ ਕਰ ਦਿੰਦੇ ਹਨ, ਤੇ ਇੱਕ ਐਸਪੀ ਦੀ ਪੋਸਟਿੰਗ ਨਹੀਂ ਕਰ ਸਕਦੇ ਭਗਵੰਤ ਮਾਨ ਸਾਹਿਬ? ਦੂਜੀ ਗੱਲ, CBI ਦੀ ਇਨਕੁਆਇਰੀ ਨੂੰ ਖਾਲੀ ਲੈਟਰ ਤੇ ਲਿਖਣਾ ਹੈ ਕਿ CBI inquiry is marked. ਇੰਨਾ ਲਿਖਣ ਦਾ ਟਾਈਮ ਨਹੀਂ ਹੈ ਸਰਕਾਰ ਕੋਲ ਸਾਡੇ ਲਈ। ਤੇ ਆਪਾਂ ਇੱਥੋਂ ਇਹ ਦੋਨੋਂ ਮੰਗਾਂ ਖਤਮ ਹੋਣ ਤੋਂ ਬਗੈਰ ਨਹੀਂ ਉਠਾਂਗੇ। ਇਹ ਸਾਡਾ ਫੈਸਲਾ ਹੈ। ਮੇਰੇ ਨਾਲ ਹੋ? ਕੋਈ ਜਾਏਗਾ? ਸਾਨੂੰ ਦੋ ਮੰਗਾਂ ਸਾਡੀ ਜਿਹੜੀ ਬਚੀਆਂ ਹੋਈਆਂ, ਉਹ ਪੂਰੀ ਕੀਤੀ ਜਾਣ। ਜਦ ਪੂਰੀ ਹੋਣਗੀ, ਆਪਾਂ ਜਾਵਾਂਗੇ, ਨਹੀਂ ਤੇ ਇਹ ਮੋਰਚਾ ਖਤਮ ਨਹੀਂ ਹੋਏਗਾ। ਅਸੀਂ ਪੀਸਫੁਲ ਮੋਰਚਾ ਰੱਖਿਆ, ਪੀਸਫੁਲ ਹੀ ਮੋਰਚਾ ਰਹੇਗਾ। ਔਰ ਮੈਂ ਐਜ਼ ਅ ਫੈਮਿਲੀ, ਮੇਰੇ ਘਰੋਂ ਇੱਕ ਬੰਦਾ ਇਸ ਮੋਰਚੇ ਤੇ 24 ਘੰਟੇ ਰਹੇਗਾ। ਮੈਂ ਜਾਂ ਮੇਰਾ ਬੇਟਾ ਜਾਂ ਮੇਰੇ ਪਰਿਵਾਰ ਵਾਲੇ ਵਾਰੀ ਵਾਰੀ ਇਸ ਮੋਰਚੇ 'ਚ ਸਾਰੇ ਖੜੇ ਰਹਾਂਗੇ। ਔਰ ਮੈਂ ਰਿਕੁਐਸਟ ਕਰਾਂਗੀ, ਜਿਹੜੇ ਇੰਨੀ ਦੂਰੋਂ ਸੈਨਿਕ ਆਏ ਹਨ, ਔਰ ਮੇਰੇ ਪਲਟਨ ਦੇ ਬੰਦੇ ਉਹ ਸਾਰੇ, ਸਾਰੇ, ਅੱਜ ਤੇ ਅਸੀਂ ਬਹੁਤ ਥੋੜੇ ਹਾਂ, ਕੱਲ ਆਪਾਂ ਬਹੁਤ ਜ਼ਿਆਦਾ ਹੋ ਜਾਵਾਂਗੇ। ਅੱਜ ਤੇ ਅਸੀਂ ਇਨਸਾਫ ਮੰਗ ਰਹੇ ਹਾਂ ਡੀਸੀ ਸਾਹਿਬ, ਤੁਹਾਡੇ ਤੋਂ ਅਸੀਂ ਵਿਸ਼ਵਾਸ ਰੱਖ ਰਹੇ ਹਾਂ। ਕੱਲ ਸਾਡੇ ਹੱਥ ਤੇ ਕੁਝ ਨਹੀਂ, ਅੱਜ ਫੌਜ ਨਾਲ ਨਹੀਂ ਹੈ, ਅੱਜ ਤੇ ਰਿਟਾਇਰਡ ਲੋਕ ਹਨ। ਅੱਜ ਤੇ ਅਸੀਂ ਸਾਰੇ ਰਿਟਾਇਰਡ ਵੇਟਰਨ ਔਰ ਐਕਸ ਆਰਮੀ ਮੈਨ ਹਨ। ਕਿ ਭਗਵੰਤ ਮਾਨ ਸਾਹਿਬ, ਇੱਕ ਤੁਸੀਂ ਆਪਣੇ ਐਸਐਸਪੀ ਨੂੰ ਜਦੋਂ ਕਾਲੀ ਮਾਤਾ ਦਾ ਹੋਇਆ ਸੀ, ਜਦੋਂ ਤੁਹਾਡਾ ਮਨ ਕਰਦਾ ਹੈ, ਉਦੋਂ ਤੇ ਤੁਸੀਂ ਉਹਨਾਂ ਨੂੰ ਤੁਹਾਡੇ ਬੰਦਿਆਂ ਨਾਲ ਕੁਝ ਹੋਏ ਤੇ ਡੀਸੀ ਦੀ ਵੀ ਬਦਲੀ ਤੇ ਐਸਪੀ ਦੀ ਵੀ ਬਦਲੀ, ਮਗਰ ਜਦੋਂ ਸਾਡੇ ਬੰਦੇ ਨਾਲ ਕੁਝ ਹੋਏ ਤੇ ਬਦਲੀ ਕਰਨ ਲਈ ਕਾਰਵਾਈ ਦਾ ਟਾਈਮ ਚਾਹੀਦਾ।
ਦੇਖੋ, ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਤੇ ਅਸ਼ੋਰੈਂਸ ਹੈਗਾ ਕਿ ਦੇਖੋ ਜੀ, ਮੇਰੀ ਸਿਰਫ ਇੱਕੋ ਹੀ ਗੱਲ ਹੈਗੀ ਕਿ ਜੋ ਹੋਊਗਾ ਠੀਕ ਹੋਊਗਾ। I will ensure ਕਿ ਸਾਰਾ ਕੁਝ ਫੇਅਰ, ਟ੍ਰਾਂਸਪੇਰੈਂਟ ਮੈਨਰ ਵਿੱਚ ਹੋਵੇ। ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ, ਤੁਸੀਂ ਸਾਰੇ ਸਾਡੇ ਸਤਿਕਾਰਯੋਗ ਹੋ, ਕਿ ਕਾਈਂਡਲੀ ਮੋਰਚਾ ਇਹ ਖਤਮ।
ਨਹੀਂ ਮੰਨਦੇ।
ਹੈਲੋ, ਹੈਲੋ। ਮੈਡਮ ਜੀ, ਮੈਡਮ ਜੀ, ਡੀਸੀ ਮੈਡਮ ਜੀ, ਇੱਕ ਬੇਨਤੀ ਹੈ ਤੁਹਾਨੂੰ ਕਿ ਦੋਨੇ ਮੰਗਾਂ ਜੋ ਮੈਡਮ ਨੇ ਮੰਗੀਆਂ ਨੇ, ਇਹ ਪੂਰੀਆਂ ਕਰ ਦਿਓ, ਫੇਰ ਮੋਰਚਾ ਚੱਕਿਆ ਜਾਊਗਾ, ਨਹੀਂ ਇੱਥੋਂ ਮੋਰਚਾ ਨਹੀਂ ਚੱਕਿਆ ਜਾਊਗਾ ਜੀ। ਜਦ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਇਹ ਮੋਰਚਾ ਇਸੇ ਤਰੀਕੇ ਨਾਲ ਜਾਰੀ ਰਹੇਗਾ। ਹੁਣ ਜਿੰਨੇ ਵੀ ਮੇਰੇ ਵੀਰ ਇੱਥੇ ਬੈਠੇ ਰਹਿਣਗੇ, ਆਪਣੇ ਸੂਬਾ ਪ੍ਰਧਾਨ ਪ੍ਰਗਟ ਸਿੰਘ ਜੀ ਤੁਹਾਨੂੰ ਅਗਲੀ ਕਾਰਵਾਈ ਦੱਸਣਗੇ ਕਿ ਅਗਲਾ ਪ੍ਰੋਗਰਾਮ ਤੁਹਾਨੂੰ ਇੱਥੋਂ ਦਵਾਂਗੇ, ਆਪਾਂ ਕੀ ਕਰਨਾ ਹੈ। ਸੋ ਅਸੀਂ ਫੇਰ ਡੀਸੀ ਮੈਡਮ ਨੂੰ ਇਹ ਗੱਲ ਕਹਿੰਦੇ ਆ ਕਿ ਜਿਹੜੀਆਂ ਸਾਡੀਆਂ ਦੋ ਮੰਗਾਂ ਰਹਿੰਦੀਆਂ ਨੇ, ਉਹ ਮੰਨੋ, ਜੇ ਨਹੀਂ ਮੰਨੋਗੇ ਤਾਂ ਮੋਰਚਾ ਇਸੇ ਤਰੀਕੇ ਨਾਲ ਜਾਰੀ ਰਹੂਗਾ। ਜਦ ਤੱਕ ਸਾਡੀ ਡਿਮਾਂਡ ਪੂਰੀ ਨਹੀਂ ਹੁੰਦੀ, ਅਸੀਂ ਇੱਥੋਂ ਨਹੀਂ ਜਾਵਾਂਗੇ। ਬਾਕੀ ਜਿੰਨੀਆਂ ਵੀ ਜਥੇਬੰਦੀਆਂ ਆਈਆਂ ਨੇ, ਸਾਰੀਆਂ ਜਥੇਬੰਦੀਆਂ ਦੇ ਪ੍ਰਧਾਨਾਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ 10 ਵਜੇ ਆਪੋ ਆਪਣੀ ਨਫਰੀ ਲੈ ਕੇ ਦੁਬਾਰਾ ਫੇਰ ਇਸੇ ਤਰੀਕੇ ਨਾਲ ਸਟੇਜ ਚਲਾਉਣੀ ਆ, ਆਪਾਂ ਇੱਥੇ ਪਹੁੰਚ ਜਾਇਓ। ਜਿੰਨੀਆਂ ਵੀ ਜਥੇਬੰਦੀਆਂ ਆਈਆਂ ਨੇ, ਜਿੰਨੀਆਂ ਵੀ ਸੈਨਿਕ ਜਥੇਬੰਦੀਆਂ ਆਈਆਂ, ਕਿਸਾਨ ਜਥੇਬੰਦੀਆਂ ਆਈਆਂ, ਮਜ਼ਦੂਰ ਜਥੇਬੰਦੀਆਂ ਆਈਆਂ ਜਾਂ ਹੋਰ ਵੀ ਜਥੇਬੰਦੀਆਂ ਆਈਆਂ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਵੱਡੀ ਗਿਣਤੀ ਵਿੱਚ ਆਏ ਹੋ ਔਰ ਇਸੇ ਤਰੀਕੇ ਨਾਲ ਜੇਕਰ ਤੁਸੀਂ ਆਉਂਦੇ ਰਹੋਗੇ ਤਾਂ ਆਪਣਾ ਜਿਹੜਾ ਏਕਾ ਬਣਿਆ ਰਹੂ, ਤਾਂ ਸਾਬਕਾ ਸੈਨਿਕਾਂ ਨੂੰ ਆਉਣ ਵਾਲੀਆਂ ਮੁਸ਼ਕਲਾਂ ਆਪਾਂ ਇਸੇ ਤਰੀਕੇ ਨਾਲ ਹੱਲ ਕਰਦੇ ਰਹਾਂਗੇ ਔਰ ਇਦਾਂ ਦਾ ਕੋਈ ਵੀ ਨਾਨਕ ਅੱਗੇ ਵਾਸਤੇ ਇਦਾਂ ਦੀ ਵਧੀਕੀ ਕਰਨ ਦੀ ਕੋਸ਼ਿਸ਼ ਨਹੀਂ ਕਰੂਗਾ। ਸੋ ਹੁਣ ਨਾਅਰਿਆਂ ਦੇ ਨਾਲ ਸਮਾਪਤੀ ਕਰਾਂਗੇ, ਮੇਰੇ ਸਾਥੀ ਨਾਅਰੇ ਲਵਾਉਣਗੇ ਤੇ ਸਾਰਿਆਂ ਨੇ ਨਾਅਰਿਆਂ ਦਾ ਜਵਾਬ ਨਾਅਰਿਆਂ ਦੇਣਾ। ਔਰ ਕੱਲ੍ਹ ਨੂੰ 10 ਵਜੇ ਨੂੰ ਸਾਰੇ ਪ੍ਰਧਾਨਾਂ ਨੂੰ ਬੇਨਤੀ ਹੈ ਕਿ ਆਪਣੇ ਬੰਦੇ ਲੈ ਕੇ ਜ਼ਰੂਰ ਉੱਥੇ ਪਹੁੰਚੋ।
ਸਾਬਕਾ ਸੈਨਿਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਸਾਬਕਾ ਸੈਨਿਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਰਨਲ ਸਾਹਿਬ ਦੇ ਪਰਿਵਾਰ ਨੂੰ ਇਨਸਾਫ਼ ਦਵਾ ਕੇ ਰਹਾਂਗੇ। ਕਰਨਲ ਸਾਹਿਬ ਦੇ ਪਰਿਵਾਰ ਨੂੰ ਇਨਸਾਫ਼ ਦਵਾ ਕੇ ਰਹਾਂਗੇ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।